ਅੱਜ ਸਾਡੇ ਥਾਣਾ ਧਨੋਲਾ ਦੀ ਪੁਲਿਸ ਨੂੰ ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੋਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ ਸੋ ਉਸ ਦੇ ਸਬੰਧ ਵਿੱਚ ਸਾਡੇ ਜਿਹੜਾ ਐਸ ਐਚ ਓ ਸਾਹਿਬ ਇੰਸਪੈਕਟਰ ਲਖਵਿੰਦਰ ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ ਸੋ ਇਹਨਾਂ ਨੂੰ ਧਨੋਲੇ ਸ਼ਹਿਰ ਦੇ ਅੰਦਰ ਹੀ ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾਕਾਰ ਉਹ ਇਹਨਾਂ ਨੇ ਸਪੌਟ ਕੀਤੀ ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਰਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ ਸੋ ਜਿਹੜਾ ਸਾਡੀ ਟੀਮ ਨੇ ਇੱਕ ਗੱਡੀ ਦਾ ਪੇछा ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਸ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਗਲੀ ਦੇ ਵਿੱਚ ਖੜੀ ਆਟੋ ਕਾਰ ਨੂੰ ਇਹਨਾਂ ਨੇ ਹਿੱਟ ਕੀਤਾ ਸੋ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ ਇਹਨਾਂ ਨੂੰ ਜਦੋਂ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਇਹਨਾਂ ਦੀ ਪੁੱਛਗਿੱਛ ਕਰਨ ਤੇ ਪਤਾ ਲੱਗਾ ਇਹਨਾਂ ਵਿੱਚ ਇੱਕ ਵਿਅਕਤੀ ਜਿਹੜਾ ਅਸੀਂ ਗੁਰਪ੍ਰੀਤ ਸਿੰਘ ਗੋਪੀ ਵਾਸੀ ਸੇਲਬਰਾ ਜ਼ਿਲ੍ਹਾ ਬਠਿੰਡਾ ਹੈ ਜਿਹੜਾ ਕਿ ਜਿਹਦੇ ਤੇ ਅਰਾਊਂਡ 7-8 ਪਰਚੇ ਪਹਿਲਾਂ ਦਰਜ ਨੇ ਜਿਹਦੇ ਵਿੱਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ ਦੋ ਤਿੰਨ ਕੇਸਾਂ ਦੇ ਵਿੱਚ ਵਾਂਟਡ ਵੀ ਸੀ ਜਿਹਦੇ ਵਿੱਚ ਕਿ ਇੱਕ 302 ਦਾ ਮੁਕਦਮਾ ਇੱਕ ਦੋ ਮੁਕਦਮੇ ਜਿਹੜੇ 307 ਦੇ ਮੁਕਦਮੇ ਦੇ ਵਿੱਚ ਵਾਂਟਡ ਸੀ ਇਸੇ ਤਰ੍ਹਾਂ ਇਹਦਾ ਜਿਹੜੀ ਇਹਦੇ ਨਾਲ ਇੱਕ ਲੇਡੀ ਸੀ ਸੁਖਮਨ ਪ੍ਰੀਤਕੌਰ ਜਿਹਨੂੰ ਕੇ ਆਪਣੀ ਵਾਈਫ ਦੱਸਦਾ ਉਹ ਸੀ ਤੇ ਇਸ ਦੇ ਨਾਲ ਦਾ ਜਿਹੜਾ ਦੂਜਾ ਸਾਥੀ ਹੈ ਗਗਨਦੀਪ ਸਿੰਘ ਵਾਸੀ ਜਿਹੜਾ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਗਿਆ ਜਿਹਦੇ ਤੇ ਰਾਉਂਡ ਤਿੰਨ ਪਰਚੇ ਦਰਜ ਨੇ ਹੁਣ ਬੇਲਤੇ ਆਏ ਹੋਏ ਸੀ ਦੂਸਰੀ ਜਿਹੜੀ ਲੇਡੀ ਆ ਉਹ ਦੀ ਗਰਲਫ੍ਰੈਂਡ ਸੀ ਤੇ ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ ਕਿਉਂਦਾ ਛੇ ਰੌਂਦ ਤੇ ਛੇ ਰੌਂਦ ਵੀ ਜਿਹੜੇ ਇਹ ਤੋਂ ਬਰਾਮਦ ਕੀਤੇ ਗਏ ਜਿਹੜਾ ਇਹ ਪਿਸਤਲ ਹੈ ਜੀ ਇਲੀਗਲ ਜਿਹੜਾ ਕੰਟਰੀ ਮੇਡ ਪਿਸਤਲ ਜਿਹੜਾ ਰਿਕਵਰ ਕੀਤਾ ਗਿਆ ਕਈ ਹੋਰ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਾਫੀ ਟਾਈਮ ਤੋਂ ਜਿਹੜਾ ਇਹੋ ਜੀਆਂ ਲੁੱਟਾ ਖੋਹਾਂ ਦੀਆਂ ਕਤਲ ਫਰੋਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀਗੇ ਤੇ ਤਿੰਨ ਵਾਰਦਾਤਾਂ ਦੇ ਵਿੱਚ ਤਾਂ ਇਹ ਪੁਲਿਸ ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਜਿਹੜੀ ਇਹ ਖੁਲਾਸੇ ਹੋਣ ਦੀ ਸੰਭਾਵਨਾ ਹੈ ਜੋ ਹੁਣ ਤੱਕ ਪਤਾ ਲੱਗਿਆ ਇੱਕ ਜਿਹੜਾ ਮੌਜੀ ਨਾਮ ਦਾ ਕੈਟਾਗਰੀ A ਗੈਂਗਸਟਰ ਹੈ ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ ਉਹਦੇ ਨਾਲ ਇਹਦੇ ਕਾਫੀ ক্লোਜ਼ ਰਿਲੇਸ਼ਨ ਸੀ ਤੇ ਇਹ ਪਹਿਲਾਂ ਤੋਂ ਗੁਰਪ੍ਰੀਤ ਸੇਖੋਂ ਗੈਂਗ ਤੇ ਨਾਲ ਵੀ ਐਸੋਸੀਏਟਡ ਰਿਹਾ ਗਿਆ ਸਰ ਜਿਹੜੀ ਗੱਤੀ ਆ ਉਹ ਚੋਰੀ ਦੀ ਹੈ ਜਾਂ ਆਪਾਂ ਇਹ ਹੁਣ ਅਸੀਂ ਗਾਂ ਪੁੱਛ ਕੇ ਚ ਕਰਾਂਗੇ ਜੀ ਇਹਦੀ ਸਾਰੇ ਕਾਗਜ਼ ਪੱਤਰ ਚੈੱਕ ਕਰਾਂਗੇ ਤੇ ਜੋ ਵੀ ਫਰਦਰ ਖੁਲਾਸੇ ਹੋਣਗੇ ਉਹ ਤੁਹਾਨੂੰ ਦੱਸਿਆ ਜਾਏਗਾ ਸਰ ਇੰਨੇ ਨੁਕਸਾਨ ਕਿੰਨਾ ਹੋਇਆ ਜੀ ਅੱਜ ਜੀ ਅੱਗੇ ਇੱਕ ਜਿਹੜੀ ਹੈ ਇਹ ਗਲੀ ਦੇ ਵਿੱਚ ਇੱਕ ਆਟੋ ਗੱਡੀ ਖੜੀ ਸੀ ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ੋਰ ਦੀ ਜਿਹੜਾ ਇਹਨੂੰ ਹਿੱਟ ਕੀਤਾਗਾ ਉਹ ਵੀ ਅਸੀਂ ਜਿਹੜਾ ਹੁਣ ਐਫ ਆਈ ਆਰ ਦਰਜ ਕਰਾਂਗੇ ਉਹ ਵੀ ਅਸੀਂ ਜਿਹੜੀਆਂ 281 3 24 ਵਗੈਰਾ ਸੈਕਸ਼ਨਸ ਵੀ ਐਨਐਸ ਦੀਆਂ ਅਸੀਂ ਐਫਆਈਆਰ ਦੇ ਵਿੱਚ ਐਡ ਕਰਾਂਗੇ ਲਸ਼ਮ ਗਿੰਗ ਨਾਲ ਵੀ ਸਾਰੇ ਦੇ ਪਹਿਲਾਂ ਪਰਚੇ ਦਰਜੇ ਕੋਈ ਨਸ਼ਾ ਵੀ ਕੀਤਾ ਨਾ ਜਰ ਨਹੀਂ ਹਾਂਜੀ ਇਹਦੇ ਤੇ ਪਹਿਲਾਂ ਐਨਡੀਪੀਐਸ ਦੇ ਪਰਚੇ ਦਰਜ ਨੇ ਹੁਣ ਆਪਾਂ ਇਹਨਾਂ ਦਾ ਮੈਡੀਕਲ ਕਰਾਵਾਂਗੇ ਜਿਹੜਾ ਕੋਈ ਨਸ਼ਾ ਵਗੈਰਾ ਕੀਤਾ ਉਹ ਵੀ ਸਾਹਮਣੇ ਆ ਜਾਏਗਾ ਤੇ ਫਰਦਰ ਵੀ ਅਸੀਂ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਕਿ ਨਸ਼ੇ ਦੀ ਸਪਲਾਈ ਵਗੈਰਾ ਦੇ ਵਿੱਚ ਇਹਨਾਂ ਦਾ ਜੇਕਰ ਕੋਈ ਹੱਥ ਹੈ ਉਹ ਵੀ ਅਸੀਂ ਇਸ ਇਸ ਪੱਖ ਤੋਂ ਵੀ ਇਹਦੀ ਜਾਂਚ ਕਰਾਂਗੇ ਜਿਹੜੇ ਮਹਿਲਾ ਮਾਨੇ ਉਹ ਕੌਣ ਨੇ ਜੀ ਜਿਵੇਂ ਦੱਸਿਆ ਇੱਕ ਤਾਂ ਸੁਖਮਨ ਪ੍ਰੀਤਕੌਰ ਹੈ ਜਿਹਨੂੰ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਗੋਪ ਤੇ ਦੂਸਰੀ ਲੜਕੀ ਜਿਹੜੀ ਆ ਹਰਪ੍ਰੀਤ ਕੌਰ ਹਰਪ੍ਰੀਤ ਕੌਰ ਐ ਉਹ ਆਪਣੇ ਆਪ ਨੂੰ ਗਗਨਦੀਪ ਸਿੰਘ ਦੀ ਵਾਈਫ ਦੱਸਦੀ ਆ ਤੇ ਫਰਦਰ ਆਪਾਂ ਇਹ ਇਹਨਾਂ ਦੀ ਛਾਣਪੇੜ ਕੀਤੀ ਜਾਊਗੀ ਜੀ ਲੜਕੀ ਕਿੱਥੋਂ ਦੀਆਂ ਨਿਵਾਸੀ ਨੇ ਜੀ ਇਹ ਲੜਕੀਆਂ ਵੀ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਨੇ ਜੀ ਸਰ ਲੱਗਦਾ ਕਿ ਬਹੁਤ ਵੱਡੀ ਬਨਾਲਾ ਪੁਲਿਸ ਨੂੰ ਕਾਮਯਾਬੀ ਜੀ ਬਿਲਕੁਲ ਸਾਡੀ ਜਿਹੜੀ ਧਨੋਲਾ ਪੁਲਿਸ ਨੇ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਐ ਉਹਦੇ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਇਹਨਾਂ ਦੇ ਕੋਲ ਦੇਖੋ ਅਸਲਾ ਵੀ ਸੀ ਕੰਟਰੀ ਮੇਡ ਤੇ ਕਾਫੀ ਪੁਰਾਣੇ ਹਾਰਡਹੈਂਡ ਕ੍ਰਾਈਮਨ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਘਟਨਾ ਨੂੰ ਅੰਜਾਮ ਦੇ ਸਕਦੇ ਸੀ ਤੇ ਇਹਨਾਂ ਨੂੰ ਹੁਣ ਜੇ ਪਹਿਲਾਂ ਫੜਿਆ ਗਿਆ ਤਾਂ ਇਹ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਤੇ ਆਪਣੇ ਏਰੀਏ ਦੇ ਵਿੱਚ ਅਸੀਂ ਬਿਲਕੁਲ ਸਾਡੀ ਜਿਹੜੀ ਬਰਨਾਲਾ ਪੁਲਿਸ ਹੈ ਬੜੀ ਮਿਹਨਤ ਦੇ ਨਾਲ ਜੁਟੀ ਹੋਈ ਹੈ ਤੇ ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਨੂੰ ਬਿਲਕੁਲ ਵੀ ਆਪਣੇ ਏਰੀਏ ਦੇ ਵਿੱਚ ਅਸੀਂ ਇਹੋ ਜਿਹੀ ਕਿਹਦੇ ਵਾਰਦਾਤ ਨਹੀਂ ਕਰਨ ਦੇਾਂਗੇ ਕੋਈ ਜਾਨੀ ਨੁਕਸਾਨ ਵਰਗੇ ਸੱਤ ਚੋੜ ਲੱਗੀ ਹੋਈ ਸੀ ਸਰ ਨਹੀਂ ਇਹੋ ਜਿਹੀ ਕੋਈ ਗਲਬਾਤ ਸਾਹਮਣੇ ਨਹੀਂ ਆਈ ਹੈਗੀ ਇਹਨਾਂ ਨੇ ਜਿਹੜੀ ਗੱਡੀ ਹੈ ਇਹ ਜਿਹੜਾ ਫੋਰਚੂਨੇਟਲੀ ਜਿਹੜੀ ਉਹ ਗੱਡੀ ਸੀ ਅੱਗੇ ਉਹ ਖਾਲੀ ਸੀ ਉਹਦੇ ਵਿੱਚ ਕੋਈ ਜਿਹੜਾ ਸਵਾਰੀ ਨਹੀਂ ਸੀ ਜਿਸ ਕਰਕੇ ਕੋਈ ਇਹੋ ਜਿਹਾ ਜਾਨੀਵਾਲੀ ਨੁਕਸਾਨ ਹੋਣ ਤੋਂ ਬਚਾ ਹੋ ਗਏ ਇਹਨਾਂ ਦੇ ਕੁਝ ਜਿਹੜੀਆਂ ਮਾਮੂਲੀ ਸੱਟਾਂ ਲੱਗੀਆਂ ਨੇ ਕਿਉਂਕਿ ਕਾਫੀ ਤੇਜ਼ੀ ਨਾਲ ਇਹਨਾਂ ਨੇ ਲਿਆ ਕੇ ਗੱਡੀ ਉਹਦੇ ਵਿੱਚ ਮਾਰੀ ਆ ਤੇ ਗਲੀ ਭੀੜੀ ਹੋਣ ਕਰਕੇ ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਆਪਦੇ ਵੀ ਇਹਨਾਂ ਦੇ ਕੁਝ ਜਿਹੜੀਆਂ ਮਾਮੂਲੀ ਸੱਟ ਚੋਟਾਂ ਲੱਗੀਆਂ ਨੇ ਜੀ ਠੀਕ ਥੈਂਕ ਯੂ ਸਰ ਸਾਹੇ ਲਈ ਸਾਇਲ ਇਹਦੇ ਕੀ ਗੱਲ ਹੋਈ ਸੀ ਕਿਵੇਂ ਕੀ ਜਦੋਂ ਤੁਸੀਂ ਆਏ ਸੀ ਗੱਡੀ ਵਿੱਚ ਸੀ ਬਾਹਰ ਕੀ ਗੱਲ ਹੋਈ ਮੈਂ ਗੱਡੀ 'ਚ ਉਤਰ ਗਈ ਹਲੇ ਪੌੜੀਆਂ ਤੇ ਉਤਰਿਆ ਸੀਗਾ ਪਿੱਛੋਂ ਇੱਕ ਗੱਡੀ ਨੇ ਆਏ ਨੇ ਆ ਕੇ ਮੇਰੇ ਵਾਲੀ ਗੱਡੀ 'ਚ ਮਚਰ ਮਾਰਿਆ ਜੀ ਕਿਸ ਕਿਸਲਾਚਾਰੀ ਦੀ ਗੱਡੀ ਸੀ ਗੱਡੀ ਬਹੁਤ ਤੇਜ਼ ਸੀ ਗੱਡੀ 60 70 ਦੀ ਸਪੀਡ ਤੇ ਸੀ ਗਲੀ ਦੇ ਵਿੱਚ ਸੀ ਤੇ ਵਿੱਚ ਕਿੰਨੇ ਕਹਨੇ ਸੀ ਦੇਖੀ ਵਿੱਚ 4-5 ਜਾਣੇ ਸੀਗੇ ਜੀ ਤੇ ਫਿਰ ਵਿੱਚ ਮਰ ਗਈ ਉਹਨਾਂ ਨੇ ਮਰ ਗਈ ਮਰ ਗਈ ਆਪ ਚੜਤ ਤਰੀ ਨਹੀਂ ਮੈਂ ਮਪਾਜ ਦੇ ਅੰਦਰੋਂ ਵੜ ਗਿਆ ਜੀ ਉਸ ਤੋਂ ਅੱਗੇ ਮੈਨੂੰ ਕੁਝ ਨਹੀਂ ਪਤਾ ਜੀ ਪਤਾ ਲੱਗੇ ਕੌਣ ਲੋਕ ਸੀ ਪਤਾ ਨਹੀਂ ਮਾਦਾ ਜੀ ਜਦੋਂ ਗੱਡੀ ਵਿੱਚ ਵਜੀ ਇੱਕਦਮ ਅੰਦਰ ਵੜ ਗਿਆ ਸੀ ਤੁਸੀਂ ਮੰਨ ਕੇ ਆ ਰਹੇ ਸੀ ਜਾ ਰਹੇ ਸੀ ਕਿਤੇ ਮੈਂ ਆਪਦੀ ਭੈਣ ਨਾਲ ਬਾਜ਼ਾਰ 'ਚ ਜਾ ਰਿਹਾ ਸੀ ਗਈ ਉਹ ਬਾਹਰੇ ਖੜੀ ਸੀ ਅਸੀਂ ਅੰਦਰ ਪੜ ਗਏ ਨਾਲ ਦੀ ਨਾਲ ਦੋਨੋਂ ਜਾਣੇ ਜਦੋਂ ਗੱਡੀ ਦੀ ਬੱਚੇ ਵਜੀ ਜਿਸ ਸਮੇ ਗੱਡੀ ਆਈ ਇੱਥੇ ਆਦੀ ਜਿਹੜੀ ਥਾਂ ਹੈ ਕਿ ਇੱਥੇ ਬੱਚਿਆਂ ਦਾ ਸਕੂਲ ਦਾ ਟਾਈਮ ਵੀ ਹੁੰਦਾ ਹੋਇਆ ਕਿ ਲੱਗਦਾ ਕਿ ਵੱਡਾ ਹਸਾ ਜੇ ਅਸਲ ਵਿੱਚ ਜੇ ਗੱਡੀ ਵਿੱਚ ਨਾ ਵਜਦੀ ਅੱਗੇ ਬਹੁਤ ਜਾਣਾ ਨੁਕਸਾਨ ਹੋ ਜਾਣਾ ਸੀ ਕਿਉਂਕਿ ਸਕੂਲ ਵਾਲੇ ਬੱਚੇ ਸਵੇਰੇ ਟਾਈਮ ਸੀਗਾ ਅੱਗੇ ਆ ਰਹੀ ਸੀ ਤੁਰ ਕੇ ਹੀ ਤੇ ਕੁਛ ਨਹੀਂ ਦੇਖ ਰੇ ਸੀ ਪੂਰੀ ਤੇਜ਼ ਸਪੀਡ ਦੇ ਵਿੱਚ ਸੀ ਮੇਰੀ ਗੱਡੀ ਦਾ ਕਿੰਨਾ ਕਿ ਦਸਾਨ ਹੋ ਗਿਆ ਮੇਰੀ ਗੱਡੀ ਸਾਰੀ ਲਗਭਗ ਟੁੱਟ ਚੁੱਕੀ ਹੈ ਇਹ ਮੋਰੋਂ ਵੀ ਦੇ ਪਿੱਛੋਂ ਇਹ ਮਨ ਕੇ ਦਰਦਸਨ ਪਲੱਗੇ ਗੈਂਗਸਟਰ ਨਹੀਂ ਗਏ ਹਾਂਜੀ ਜਦੋਂ ਬਾਅਦ ਵਿੱਚ ਅਸੀਂ ਦੇਖਿਆ ਫਿਰ ਇਹਨਾਂ ਨੇ ਪੁਲਿਸ ਨੇ ਹਸਲਾਦੁਲਾਇ ਬਰਾਮਦ ਕਰਿਆ ਹੈ ਬੜਾ ਮੇਰਾ ਨਿਤਿਸ਼ਪਰ ਦਵਾ ਜੀ ਬਈ ਕੀ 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 ਗੱਲ ਹੋਈ ਕਿੱਦਾਂ ਇਹ ਭਾਈ ਗੱਡੀ ਖੜੀ ਸੀ ਜੀ ਇਹ ਇਧਰੋਂ ਪਿੱਛੋਂ ਗੱਡੀ ਆਈ ਆ ਬਹੁਤ ਸਪੀਡ ਤੇ ਇਹਨਾਂ ਨੇ ਕੁਝ ਨਹੀਂ ਦੇਖਿਆ ਸਕੂਲ ਦਾ ਟਾਈਮ ਸੀ ਬੱਚਿਆਂ ਦਾ ਤੇ ਇਹ ਗੱਡੀ ਨਾ ਖੜੀ ਹੁੰਦੀ ਤਾਂ ਜਾਨੀਵਾਨੀ ਖਾਨ ਬਹੁਤ ਹੋਣਾ ਸੀਗਾ ਇਹ ਗੱਡੀ ਵਿੱਚ ਹਿੱਟ ਕਰਨ ਤੋਂ ਬਾਅਦ ਇਹ ਗੱਡੀ ਰੁਕੀ ਉਸ ਤੋਂ ਪੁਲਿਸ ਦੀ ਗੱਡੀ ਪਿੱਛੇ ਸੀ ਤੁਰੰਤ ਹੀ ਮੌਕੇ ਤੇ ਪੁਲਿਸ ਆ ਗਈ ਆ ਉਹਦੇ ਕਰੀਏ ਬਚਾਅ ਹੋ ਗਿਆ ਨਹੀਂ ਅੱਗੇ ਜਾ ਕੇ ਬਹੁਤ ਨੁਕਸਾਨ ਹੋਣਾ ਸੀ ਬੱਚੇ ਸਕੂਲ ਵਾਲੇ ਵੀ ਆ ਰਹੇ ਸੀਗੇ ਮਤਲਬ ਘਰੇਲੂ ਲੋਕ ਵੀ ਝਾੜੂ ਪੋਚਾ ਕਰ ਰਹੇ ਸੀਗੇ ਨੁਕਸਾਨ ਜ਼ਿਆਦਾ ਹੋ ਜਾਣਾ ਸੀ ਇਹ ਪਤਾ ਲੱਗਿਆ ਕਿ ਉਹਨਾਂ ਲੋਕ ਸੀ ਕਿਵੇਂ ਇਹ ਦਸਨ ਦਾ ਪਤਾ ਲੱਗਿਆ ਗੈਂਗਸਟਰ ਵੀ ਵਗੈਰਾ ਇਸੇ ਲਿੰਕ ਲਿੰਕ ਰੱਖਦੇ ਗੈਂਗਸਟਰ ਮਤਲਬ ਬਦਮਾਸ਼ੀ ਡਾਇਰ ਲੜਕੀ ਤੇ ਕਾਫੀ ਤੇਜ਼ ਗੱਡੀ ਆ ਬਹੁਤ ਸਪੀਡ ਤੇ ਗੱਡੀ ਸੀ ਜੀ ਅੱਗੇ ਪਿੱਛੇ ਵੀ ਹਟ ਕਰਕੇ ਆਈ ਇਹ ਇੱਥੇ ਅੱਗੇ ਫਸ ਗਈ ਗੱਡੀ ਇਹ ਅੱਗੇ ਰਸਤਾ ਹੈਗਾ ਸੀ ਅੱਗੇ ਰਸਤਾ ਹੈਗਾ ਸੀ ਅੱਗੇ ਵੀ ਗੱਡੀਆਂ ਖੜੀਆਂ ਨੇ ਜੀ ਬਾਈਕ ਖੜੀਆਂ ਸੀਗਾ ਜੇ ਗੱਡੀ ਨਾ ਹੁੰਦੀ ਅੱਗੇ ਹੋਰ ਹਿੱਟ ਕਰ ਦਈ ਗੱਡੀਆਂ ਨੂੰ ਇਹਨਾਂ ਦਾ ਵੀ ਵਿਚਾਰ ਹੈਗਾ ਇਹਨਾਂ ਦਾ ਵਿਚਾਰ ਹੈਗਾ ਜੀ ਇਹ ਵਿਚਾਰਾ ਝਟ ਆਪਣੇ ਘਰ ਵੜ ਗਿਆ ਨਾਲ ਦੀ ਨਾਲ ਜਦੋਂ ਹਿੱਟ ਕਰੀ ਗੱਡੀ ਇੱਕ ਦਾ ਵੀ ਪਹਿਲਾਂ ਅੱਗੇ ਖੜਾ ਸੀਗਾ ਜੀ ਤੇ ਕਾ ਜੋ ਗੱਡੀ ਆਈਏ ਭੱਜ ਕੇ ਉੱਪਰ ਚੜ ਕੇ ਦੇ ਲਈਆਂ ਜੇ ਕੀ ਨਾਮ ਆ ਬਈ ਤੇਰਾ ਮੇਰਾ ਨਾਮ ਕਾਕਾ ਬਈ ਕੀ ਕਹਿਣਾ ਚੱਲੇ ਕਹਿਣਾ ਚਾਹਣਾ ਜੀ ਆਹ ਕਿਹੜਾ ਬੰਦੇ ਮਾਰ ਕੇ ਆਈ ਗੱਡੀ ਆ ਹਾਂ ਉਹਨਾਂ ਦੇ ਛੱਟਾਂ ਮਾਰ ਕੇ ਆਇਆ ਜੀ ਪਿੰਡੀ ਜੀ ਜਿਹੰਡਾ ਗੱਡੀ ਵਾਲਾ ਜੀ ਹੁਣ ਉਹਨਾਂ ਦਾ ਹਿੱਲਾ ਕਰਨਾ ਚਾਹੀਦਾ ਜੀ ਇਲਾਜ ਉਹਨਾਂ ਦਾ ਕੌਣ ਕਰਾਊਗਾ ਜੀ ਕਿੰਨੇ ਜਣੇ ਚ ਮਰੀ ਤਿੰਨ ਜਣੇ ਨੇ ਜੀ ਇਹ ਗੱਡੀ ਦੇ ਵਿੱਚ ਕਿੰਨੇ ਜਣੇ ਸੀ ਕਿੰਨੀ ਕੀ ਤੇਜ਼ ਸੀ ਗੱਡੀ ਇਹ ਤੇ ਬਹੁਤ ਗੱਡੀ ਤੇਜ਼ ਸੀ ਜੀ ਐ ਪਤਾ ਨਹੀਂ ਲੱਗਦਾ ਸੀ ਕਿੰਨੇ ਜਣੇ ਸੀਗੇ ਇੰਨੀ ਤੇਜ਼ ਗੱਡੀ ਆ ਰਹੀ ਸੀ ਕੋਈ ਪਿੱਛੇ ਕੋਈ ਹੋਰ ਵੀ ਕੱਟਿਆ ਸੀ ਪੁਲਿਸ ਵਾਲੀ ਗੱਡੀ ਤੇ ਕੋਲ ਛਾਲੇ ਦੀ ਗੱਡੀ ਸੀਗੀ ਪਿੱਛੇ ਜੀ ਕਿੰਨੇ ਜਣੇ ਸੀ ਟੱਪ ਜੇ ਤੁਹਾਡੇ ਉਹ ਤਿੰਨ ਜਣਿਆਂ ਦੇ ਵੱਜੀਆਂ ਜੀ ਇਹੜੀ ਗੱਡੀ ਹੈਗੀ ਆ ਇਹ ਗੱਡੀ ਦੇ ਵਿੱਚ ਕੌਣ ਸੀ ਕੋਈ ਪਤਾ ਲੱਗੇ ਤਾਉ ਕੋਈ ਪਤਾ ਨਹੀਂ ਕਿੰਨੇ ਜਣੇ ਸੀ ਜੀ ਐ ਨਹੀਂ ਪਤਾ ਲੱਗਿਆ। ਲਕਮੀ ਜਖਮੀ ਜਿਹੜੇ ਨੇ ਉਹਦੇ ਕੋਲ ਕੋਣ ਕੋਣ ਸਾਹ ਮੰਨ ਲੈ। ਇੱਕ ਮੇਰਾ ਮੁੰਡਾ ਜੀ, ਇੱਕ ਨੂੰਹ ਹੈ ਜੀ, ਇੱਕ ਮੇਰਾ ਭਰਾ ਜੀ। ਕਿੱਥੇ ਡਾਕੜ ਕਿੱਥੇ ਆਉਂਦਾ? ਧਨੋਲੇ ਆ ਜੀ। ਕਿੰਨੀ ਕਿ ਸੱਟ ਹੈਗੀ ਉਹਨਾਂ ਦੀ? ਉਹਨਾਂ ਦੀ ਪੱਖੀਆਂ ਚ ਜੀ ਵਿੱਚ ਤੇ ਇੱਕ ਦੇ ਇੱਥੋਂ ਪੱਟ ਤੇ ਖੂਨ ਆ ਹੋ ਗਿਆ ਜੀ। ਮਵਾਸ਼ ਫਟ ਗਿਆ। ਤੇ ਹੋਰ ਵੀ ਕੋਈ ਜ਼ਖਮੀ ਕੀਤੇ ਆ ਉਹ ਕਾਰਨ। ਪਤਾ ਨਹੀਂ ਹੋਰ ਤਾਂ ਜੀ। ਕਿੰਨੇ ਕੁ ਪੁਲਿਸ ਸੀ ਇਹ ਗੱਡੀ ਦੇ ਪਿੱਛੇ? ਉਹ 3-4 ਜਣੇ ਦੱਸਦੇ ਨੇ ਜੀ ਪੁਲਿਸ ਸੀਗੀ ਮਗਰ। ਉਹ ਕੀ ਕਰਦੇ ਸੀ ਕੰਮ ਕਰਦੇ ਸੀਗੇ ਜਿਨ੍ਹਾਂ ਦੇ ਨਹੀਂ ਜੀ ਉਹ ਜਾਣਦੇ ਸੀਗੇ ਜੀ ਉਹ ਅਸੀਂ ਜਾਣਦੇ ਸੀ ਜੀ ਸਬਜ਼ੀ ਲਾਉਣ ਆਹ ਪਾਈਆਂ ਦਾ ਖੇਤ ਲਿਆ ਵਾ ਮੇਰਾ ਤੇ ਇਹਨਾਂ ਦੇ ਖੇਤ ਜਾਂਦੇ ਸੀ ਸਬਜ਼ੀ ਲਾਉਣ ਕੀ ਨਾਮ ਤੁਹਾਡਾ ਮੇਰਾ ਨਾਮ ਕਾਕਾ ਜੀ